4200 ਦੇ ਹਿਸਾਬ ਨਾਲ।
ਹਾਂ, ਸਾਰੇ ਨਗਾਂ ਦਾ।
ਲਓ ਵੀ 9 ਨਗਾਂ ਦਾ 4200 ਦੇ ਹਿਸਾਬ ਨਾਲ ਬਾਈ। ਕਿਹੜਾ ਪਿੰਡ ਆਪਣਾ ਜੀ?
ਲੋਕੇ।
ਲੋਕੇ ਵਾਲੇ ਬਾਈ ਗੋਰੇ ਨੇ। ਕਿੰਨੇ ਨਗ ਆ ਬਾਈ?
9 ਨਗ।
9 ਨਗਾਂ ਦਾ ਕਿੰਨਾ ਲਾਤਾ?
4200।
42?
4200 ਦੇ ਹਿਸਾਬ ਨਾਲ।
4200 ਦੇ ਹਿਸਾਬ ਨਾਲ ਨਗਾਂ ਦਾ ਠੀਕ ਆ।
ਹੋ ਗਈ ਕਿ ਨਹੀਂ?
ਮਾਇਨਾ ਆਪਾਂ ਕਿੰਨੇ ਮੰਗਦੇ ਆ?
ਉਹਨਾਂ ਦੀ ਹਲੇ।
5500 ਕਿਆ ਜਾਇਜ਼ ਕਰਕੇ ਪਾਉਣਗੇ ਤਾਂ।
ਲੈ ਵੀ ਲੰਗਿਆਣੇ ਵਾਲੇ ਬੈਠੇ ਆ ਗਾਂ।
4500 ਦਾ ਹੋਊਗਾ ਯਾਰ, ਜੇ ਜੱਚਦੇ ਆ ਤਾਂ।
ਕਿੱਥੋਂ ਤੱਕ ਛੱਡਣੇ ਆ?
45 ਦੇ ਭਾਅ ਨੂੰ ਹੋਊਗਾ, ਕਿਉਂ ਖਿੱਚਾ ਤੂੰ ਕਰਦੇ ਆ?
ਕਹਿਤਾ ਬਾਈ ਯਾਰ, ਪੰਜ ਨੂੰ ਬੜੋ ਲੈ।
ਯਾਰ 45 ਦੀ ਝਾਕ ਹੈਗੀ ਆ ਹੈ।
ਬਸ ਜਿਹੜੀ ਗੱਲ ਆ ਗੋਰਿਆ।
ਬਾਈ ਲਿਖਾਈ ਕਰਾ ਲੈਣੀ ਬਸ।
ਨਹੀਂ ਲਿਖਾਈ।
ਉਹ 1000 ਦਾ 2000 ਰੁਪਿਆ ਪਏ ਨਾ।
ਮਾੜੇ ਖੁੱਲੇ ਹੋ ਜਾਏ
ਨਾ ਕੋਈ ਹੈ ਨਾ ਵੀ।
ਨਹੀਂ, ਨਹੀਂ, ਕੱਢਣਾ ਨਹੀਂ।
ਕੱਢਾਂਗੇ ਉਹ।
ਨਹੀਂ ਨਹੀਂ, ਕੱਢਣਾ ਕੁੱਟਣਾ।
ਨਾ ਕੱਢੀ ਤੂੰ, ਕੋਈ ਨਹੀਂ ਬਾਈ, ਜਾਣ।
ਕੱਢਣਾ ਕੁੱਟਣਾ
ਨਹੀਂ ਨਹੀਂ।
ਕੱਢਣਾ ਕੁੱਟਣਾ।
ਅੜੀ ਫਿਰ ਹੁਣ ਸਾਨੂੰ ਤੁਹਾਡੀ ਬੈਲ ਸੀਗੀ ਪਹਿਲਾਂ, ਸਾਡੀ ਵੀ ਤੁਸੀਂ ਜਾ ਵੜੇ ਹੁਣ।
ਚੱਲ ਵੇਲਾ ਹੁਣ ਕਾਲਾ ਚੜ ਗਿਆ ਗੱਡੀ ਤੇ।
ਆ ਕਾਲਿਆ
ਕਾਲਾ ਕਾਲਾ ਆਊਗਾ।
ਗੋਰੇ ਹੋਰਾਂ ਦੀ ਪਹਿਲ ਸੀ ਪਰ ਹੁਣ ਸਾਡੀ ਆ। ਉਹ ਬਾਈ ਉਹ ਗਾਲਾਂ ਨਾ ਕੱਢਿਆ ਕਰੋ।
ਉਹ ਸਾਈਡ ਤੇ ਹੋਇਓ ਜੇ ਵੀ ਬਣ ਕੇ ਯਾਰ, ਸਾਈਡ ਤੇ ਹੋ ਜਾਓ ਬਾਈ ਬਣ ਕੇ।
ਥੋੜਾ ਜਿਹਾ ਘੇਰਾ ਖੁੱਲਾ ਕਰ ਲਿਆ ਕਰੋ ਬਾਈ ਯਾਰ।
ਸਾਡੇ ਤਾਂ ਦੋ ਤਿੰਨ ਹੀ ਪਾਸ ਆ ਯਾਰ, ਸਾਡੇ ਛੋਟੇ ਕੰਨ ਵਾਲੇ ਨੇ।
ਚੱਲ ਲਿਆ ਥੱਲੇ ਲਿਆ ਲਾ।
ਕੋਈ ਗੱਲ ਨਹੀਂ,
ਥੱਲੇ ਲਾ, ਥੱਲੇ ਲਾ।
ਥੱਲੇ ਲਾ ਕੇ ਲਿਆ ਉਹਨਾਂ ਨੂੰ ਜਿਹੜੇ ਤੇਰੇ ਪਾਸ ਆ।
ਥੱਲੇ ਦਾ ਲਾਓ ਨਾ, ਫੇਰ ਹੀ ਪਤਾ ਲੱਗੂ ਬਾਈ।
ਕਾਲੇ ਨਹੀਂ ਗਏ। ਉਹ ਇੱਧਰ ਕਿੱਧਰ ਗਿਆ?
ਬਾਈ ਕੋਈ ਗੱਲ ਨਹੀਂ।
ਕੱਢ ਥੱਲੇ।
ਹਾਂ, ਪਤਾ ਤਾਂ ਲੱਗੇ ਵੀ ਕਿਹੜੇ
ਥੱਲੇ ਕੱਢ ਤੂੰ, ਕੋਈ ਨਹੀਂ।
ਵਿੱਚ ਹੀ ਰਹਿਣ ਦੇ, ਕੋਈ ਨਹੀਂ, ਤੂੰ ਇਹ ਸੌਦਾ ਕਰੋ, ਸੌਦਾ ਕਰੋ ਤੁਸੀਂ।
ਓਏ ਗੱਲ ਸੁਣੋ ਰਿਆ, ਚੱਲ
ਚੱਲੀ ਜਾਂਦਾ, ਕਰ ਲੈਂਦੇ, ਕਰ ਲੈਂਦੇ।
ਚੱਲ ਸੌਦਾ ਤਾਂ ਹੋਊਗਾ ਸਾਡੇ।
ਤਿੰਨਾਂ ਦਾ ਹੋਇਆ, ਤਿੰਨਾਂ ਦੀ।
ਆਹੋ, ਚਲ ਕੋਈ ਨਹੀਂ, ਇੱਕ ਵਾਲਾ।
ਉੱਤਰ ਨਾ ਕਰ, ਸੌਦਾ ਕਰਾ ਕੇ ਉਤਰਾਂਗੇ।
ਤੂੰ ਹੀ ਲਾਏ ਆ ਓਏ, ਮੂੰਹ ਲਿਖਿਓ 4500 ਤੋਂ ਕਹਿੰਦਾ ਬੈਠਾ ਹੈ।
ਸਾਡੇ ਸੇਕੜਾ ਕਿਸੇ ਦਾ।
ਤਾੜੀਆਂ ਮਾਰਦਾ ਵੀ, ਤਾੜੀਆਂ, ਤਾੜੀਆਂ ਮਾਰਦਾ।
ਅਸੀਂ ਨਿੰਮੇ ਨੂੰ
ਕਪਤਾਨ ਨੇ ਖਰੀਦ ਲਏ ਸਾਰੇ ਦੇ ਸਾਰੇ ਹੀ।
ਨਿੰਮੇ ਨੂੰ ਛੱਡੇ ਸੀ, ਨਿੰਮੇ
ਲੈ ਲੈ।
ਬਾਈ ਜੀ ਹੋ ਜਾ।
ਕਪਤਾਨ ਨੇ, ਕਪਤਾਨ ਨੇ।
ਚਲਾ ਕਪਤਾਨ।
ਕਪਤਾਨ ਆ ਸਾਹਮਣੇ ਕਰਾ।
ਮੇਰੀ ਗੱਲ ਕਪਤਾਨ।
ਪੀਲਾ ਪੀਲਾ ਚਾ। ਕਪਤਾਨ।
ਉਹ ਕਪਤਾਨ ਕੇਵਲ ਸਾਈਡ ਹੋਈ ਮੜਿਆ।
ਉਹ ਕਪਤਾਨ ਕਿੰਨੇ ਦੇ ਲੈ ਲਏ?
ਕਿੰਨੇ ਦੇ?
ਹੈਲੋ।
10 ਨਾਲ।
4400 ਦੇ।
4400 ਨੂੰ ਪਰ ਨਗ।
ਪਰ ਨਗ।
ਕਿੰਨੇ ਨਗ ਆ ਟੋਟਲ? 10। ਲੈ ਦੋਸਤੋ, 10 ਨਗ ਆ ਤੇ ਪਹਿਲਾਂ ਵੀ ਸੌਦਾ ਚੱਲੀ ਜਾਂਦਾ ਸੀਗਾ ਨਿੰਮੇ ਨਾਲ ਤੇ ਉਹ ਨਹੀਂ ਸਿਰੇ ਚੜਿਆ ਤੇ ਹੁਣ ਆ ਗਿਆ ਕਪਤਾਨ ਤੇ ਕਪਤਾਨ ਨੇ ਦੋਸਤੋ ਜਿਹੜੇ ਖਰੀਦ ਲਏ ਆ 10 ਦੇ 10 ਨਗ 4400 ਨੂੰ ਨਗ ਲਿਆ ਤੇ ਬੱਕਰੇ ਤੁਹਾਨੂੰ ਦਿਖਾ ਦਿੰਦੇ ਆ।
ਚੱਕ ਲਿਆ।
ਲੈ ਲਾਓ ਵੀ ਬੱਕਰੇ ਥੱਲੇ ਕਰਾ ਲਾਓ ਕਪਤਾਨ।
ਮੰਡੀ ਤੇ ਤੁਸੀਂ ਵੀ ਜ਼ਰੂਰ ਪਹੁੰਚਿਆ ਕਰੋ ਦੋਸਤੋ।
ਲੈ ਤੁਸੀਂ ਥੱਲੇ ਆਇਓ, ਵਿਖਾ ਦਈਏ ਨਾਗ, ਵਿਖਾ ਦਈਏ ਤੁਹਾਨੂੰ ਦੋਸਤੋ, ਆਹ ਨਗ ਆ।
ਆਹ ਨਗਾਂ ਦਾ ਸੌਦਾ ਹੋਇਆ ਦਸਾਂ ਦਾ।
4400 ਨੂੰ।
ਗਿਣਤੀ ਮਾਰ ਲਾ ਦੀ।
10 ਨਗ
10 ਆ ਇਹ।
ਲੰਗਿਆਣੇ ਤੋਂ ਲੈ ਕੇ ਆਏ ਸੀ ਬਾਈ।
200 ਰੁਪਏ ਦੇ ਤੇਰੇ।
ਇੱਧਰ ਨੂੰ ਮੂੰਹ ਕਰ ਮਾਜਨਾ, ਇੱਧਰ ਨੂੰ ਮੂੰਹ ਕਰ।
ਗੱਲ ਸੁਣੀ, ਇੱਕ ਮਿੰਟ ਸਾਡੇ ਲਪੇਣ ਦੀ। ਉਹ 200 ਰੁਪਏ ਦੇ ਦੇ ਮੈਨੂੰ। 400 ਇੱਕ ਦੀ ਪਰਚੀ ਸਾਡੇ ਕੰਨੀ ਸੀ, ਦੋ ਦੀ ਅੱਧੋ ਅੱਧ ਆ। 200 ਦੇ ਸੀ, 400 ਦੇ ਦੇ 200।
ਲੈ ਬਾਈ ਇੱਕ ਮਿੰਟ ਬੋਲੀ ਯਾਰ।
ਚੱਕ।
ਹਾਂ ਮਾਜਰਾ
ਬਾਈ ਜੀ, ਕਿਹੜਾ ਪਿੰਡ ਆਪਣਾ? ਕਿੰਨੇ ਨਗ ਲਿਆਂਦੇ ਸੀ ਤੁਸੀਂ ਫਰੀਦਕੋਟ? 13 ਦੇ 13 ਹੀ ਵੇਚ ਗਏ ਆ। ਹੁਣ 10 ਦਾ ਸੌਦਾ ਕਪਤਾਨ ਨਾਲ ਹੋਇਆ, ਕਿੰਨੇ ਦੇ ਹਿਸਾਬ ਨਾਲ?
4400 ਦੇ ਹਿਸਾਬ।
ਬਹੁਤ ਬਹੁਤ ਧੰਨਵਾਦ ਬਾਈ ਤੇਰਾ ਇੱਥੇ ਪਹੁੰਚਣ ਦੇ ਲਈ, ਬਹੁਤ ਬਹੁਤ ਧੰਨਵਾਦ।
ਮਾਇਆ ਕਿੰਨੇ ਨਗ ਲਿਆਇਆ ਸੀਗਾ ਮਾਜਨ ਜੀ? ਕਿੰਨੇ ਨਗ ਲੈ ਕੇ ਆਏ ਸੀ ਆਪਾਂ?
13 ਜੀ, 13 ਜੀ।
13 ਦੇ ਕਿੰਨੇ ਪਹਿਲਾਂ ਕਿੰਨੇ ਵੇਚੇ ਕੱਲੇ ਕੱਲੇ?
ਤਿੰਨ ਜੀ।
ਤਿੰਨ ਤੇ ਹੁਣ ਦਹਾਂ ਦਾ ਇਕੱਠਾ ਹੋ ਗਿਆ?
ਹਾਂਜੀ, ਦਹਾਂ ਦਾ।
ਕਿਹਦੇ ਨਾਲ ਸੌਦਾ ਆਇਆ ਦਹਾਂ ਦਾ?
ਕਪਤਾਨ ਨਾਲ ਜੀ।
ਕਪਤਾਨ ਨਾਲ। ਕਪਤਾਨ ਕੀ ਰੇਟ ਖਰੀਦ ਲਏ ਬਾਈ?
4300।
4400 ਨੂੰ ਆਇਆ ਸੌਦਾ? 4400 ਸੌਦਾ ਹੈ, ਠੀਕ ਹੈ ਜੀ।
ਉਹ 4300।
4400 ਨੂੰ।
ਆ ਦੋਸਤੋ ਤੁਹਾਨੂੰ ਫੇਰ ਦਿਖਾ ਦਿੰਦੇ ਆ। ਅਸੀਂ ਨਾਗ ਆ ਸੀਗੇ 10 ਨਾਗ।
ਹਾਂ ਤੇ ਕੋਈ ਨਹੀਂ।
ਪੰਜਾਂ ਨਗਾਂ ਦੀ ਪਹਿਲਾਂ ਪਰਚੀ ਅੱਡ ਕੱਢ ਦੇ ਜਿਹੜੀ।
ਉਹ ਕਿਵੇਂ ਕੱਢਣਾ ਯਾਰ?
ਹਾਂ, ਬੱਚੇ ਦਿਖਾ ਦੇ ਬਾਈ, ਖੋਲ
ਬਾਈ, ਗੱਡੀ ਖੋਲ ਕੇ ਦਿਖਾਈ।
ਲਓ ਬਈ, ਆ ਦੋ ਬੱਕਰੇ ਕਪਤਾਨ ਨੇ ਦੇ ਦੇ ਆ। ਇਹ ਲੈਣ ਵਾਲੇ ਵੀਰ ਦਾ ਨਾਂ- ਆਪਣਾ ਅੰਕਲ ਜੀ ਗੱਡੀ।
ਹਾਂਜੀ ਹਾਂਜੀ।
ਆਲਮ ਵਾਲੇ ਤੋਂ ਆਏ ਆ ਬਾਈ, ਬਾਘੇ ਪੁਰਾਣੇ ਕੋਲੋਂ।
ਕਿੱਥੇ ਅੰਕਲ ਜੀ, ਕਿਹੜਾ ਪਿੰਡ ਆਪਣਾ?
ਪਿੰਡ ਪੁੱਛਦੇ ਆ। ਅੰਕਲ ਜੀ, ਨਾਮ ਕੀ ਆ ਆਪਣਾ ਜੀ?
ਲਿਖਣਾ ਤੂੰ ਬਸ, ਕੋਈ ਗੱਲ ਨਹੀਂ। ਅੰਕਲ ਆਪਣੇ ਆਪ ਦੇ ਹੀ ਆ ਕਿਤਾਬ।
ਪਿੰਡ ਆਲਮ ਵਾਲਾ ਪਿੰਡ ਮੈਂ ਤੁਹਾਨੂੰ ਦੱਸ, ਪਿੰਡ ਮੈਂ ਦੱਸ ਦਿੰਦਾ।
ਮੈਂ ਤਾਂ ਮਾਲ
ਹਾਂ, ਪਿੰਡ ਆਲਮ ਵਾਲਾ ਬਾਘੇ ਪੁਰਾਣੇ ਤੋਂ ਉੱਥੋਂ ਆਏ ਆ। ਤੇ ਬਾਈ
ਦੋ ਬੱਕਰੀਆਂ।
ਕੱਲ ਵੀ ਦੋ ਬੱਕਰੀਆਂ ਲੈ ਕੇ ਭਲੂਰ ਬੱਕਰਾ ਮੰਡੀ ਤੋਂ, ਤੇ ਅੱਜ ਦੋਸਤੋ ਫਰੀਦਕੋਟ ਬੱਕਰਾ ਮੰਡੀ ਤੇ ਆਏ ਸੀਗੇ ਤੇ ਅੱਜ ਇਹਨੇ ਬੱਕਰੇ ਖਰੀਦੇ ਦੋ।
ਦੋ ਬੱਕਰੇ ਖਰੀਦੇ ਅੱਜ।
11000 ਦਵਾ ਦੇਣੇ ਹੁਣ ਜੀ, 11000 ਦਵਾ ਦੇਣੇ ਅਗਰ ਦੇਣੇ।
ਫਰੀਦਕੋਟ ਦੀ ਮੰਡੀ।
ਮੈਂ ਵੇਚਣੇ ਨਹੀਂ ਅੱਧੋ ਅੱਧ। ਨਹੀਂ ਆ ਬਾਈ ਨੇ ਦਿੱਤੀ। ਅੱਛਾ ਹੁਣ ਤਾਂ
ਲੈ ਦੋਸਤੋ, 10,000 ਦਾ ਸੌਦਾ ਹੋਇਆ ਸੀਗਾ।
ਕਿਉਂ ਵੀ
ਲੈ ਵੀ ਬਾਈ ਕਹਿੰਦਾ ਹੁਣ ਛੋਟ ਕਰ ਦੇ।
ਛੋੜ ਕਰ।
10,000 ਰੁਪਏ ਸੌਦਾ ਹੋਇਆ।
ਸਹੀ ਆ, ਸਹੀ ਆ।
ਲਿਖਾਈ ਜਿਹੜੀ ਬਾਈ ਆਲਮ ਵਾਲਿਆਂ ਨੇ ਕਰਾਉਣੀ ਹੈ। ਤੁਹਾਨੂੰ ਦੁਬਾਰਾ ਬੱਚੇ ਫੇਰ ਦਿਖਾਦੇ ਨੇ। ਆ ਸੀਗੇ ਬੱਕਰੇ ਦੋ ਗੱਡੀ ਦੇ ਵਿੱਚ, ਦੇਖ ਸਕਦੇ ਹੋ ਤੁਸੀਂ।
ਆ ਬੱਕਰੇ।
ਆ ਦੋਸਤੋ ਬੱਕਰੇ ਸੀ ਦੋ, ਤੇ 10,000 ਰੁਪਏ ਸੌਦਾ ਹੋਇਆ।
ਦੋਵਾਂ ਦਾ ਸੌਦਾ ਹੈ 10,000 ਚ। ਸਕਾਰਪੀਓ ਚ ਮਾਰ ਕੇ ਉਹਦੇ ਹੱਥ।
ਨਹੀਂ ਤੇਰਾ ਹੁਣ।
ਨਹੀਂ ਨਹੀਂ, 200
ਸੌਦਾ ਸਟਾਰਟ ਹੋ ਗਿਆ।
ਸਟਾਰਟ ਸੌਦਾ।
ਆ ਪੱਠ ਹੈ, ਇਹ ਵੀ ਬਿੱਟੂ ਦੀ ਆ।
ਇੱਧਰ ਵੇਖ, ਅਸੀਂ ਹੱਥ ਨਹੀਂ
ਆ ਵੇਖ।
ਅੱਡੇ।
ਆ ਉਧਰ ਵੇਖ, ਧਾਰ ਵੇਖ, ਕਹਿੰਦਾ ਕਿੱਥੋਂ ਤੱਕ ਜਾਂਦੀ ਆ।
ਗੰਨੇ ਨੂੰ ਧਾਰ।
ਕਿੰਨੇ ਚ ਕਰਤਾ ਇਹ?
ਕਾਲਾ ਕਹਿੰਦਾ 6 ਚ, ਮੈਂ ਕਹਿੰਦਾ ਨਹੀਂ ਬਾਈ।
ਚੱਲੀ ਜਾਂਦਾ ਇਹਦਾ ਕੰਮ।
ਹੁਣ ਇਹ ਇਹਨਾਂ ਦਾ ਸੌਦਾ ਚੱਲੀ ਜਾਂਦਾ।
ਕਾਲੇ ਨੇ ਪਾਇਆ 5000
ਹਜੇ ਵੀ।
500 ਦੀ ਕਸਰ ਹੋਊਗੀ ਯਾਰ।
ਨਹੀਂ ਯਾਰ, ਨਾ ਕਰ ਯਾਰ।
ਨਾ ਨਾ।
ਪਰਚੀ ਕਰਾ ਦੇਣਗੇ, ਦੇ ਦੇ ਪਰਚੀ ਕਰਾ ਦੇ, ਦੇ ਦੇ।
ਨਾ ਯਾਰ। ਯਾਰ, ਨਾਲੇ ਗੱਲ ਸੁਣ ਲੈ ਮੇਰੀ।
ਚੱਕ।
ਦੂਜਾ।
ਪਰਚੀ ਕਰਾ ਦੇ ਯਾਰ, ਦੇ ਦੇ ਯਾਰ ਪਰਚੀ ਕਰਾ ਕੇ।
ਚਾਰ ਨਾਲ ਹੀ ਲੈਣੇ ਇਕੱਠਾ 50 ਫੜਾ ਦੇ।
ਕਿੰਨੇ?
6000 ਦੀ ਹੈ।
ਨਹੀਂ ਤਾਂ 6 ਦੀ ਆਣਾ ਪਤਾ ਕੁਛ ਵੀ ਨਹੀਂ ਤਾਂ ਚ, ਕੁਛ ਵੀ ਹੈ ਨਹੀਂ ਬੱਕਰੀ ਚ।
ਛੱਡ ਦੇ। ਚੱਲ ਖਾਈ ਲਗਾ ਲੈ।
ਉਹ ਨਹੀਂ ਤਾਂ ਚ ਕੁਛ ਵੀ ਹੈ।
ਅੱਛਾ ਯਾਰ, ਤੇਰਾ ਕਿਆ ਯਾਰ।
ਦੇ ਦੇ ਯਾਰ ਪਰੇ।
ਲੈ ਵੀ ਬਿੱਟੂ ਬਾਈ, ਇਹ ਕਿੰਨੇ ਚ ਕਰਾ ਦੀ ਅੰਕਲ?
6000।
ਲੈ ਸੌਦਾ ਹੈਗਾ ਛੇ ਲਿਖਾਈ
ਇਹ 6000 ਦੀ। 6200 ਦੀ।
ਲਿਖਾਈ ਖਰੀਦਣ ਵਾਲਿਆਂ ਨੇ ਕਰਾਉਣੀ ਆ, ਲਿਖਾਈ ਖਰੀਦਣ ਵਾਲਿਆਂ ਨੇ ਕਰਾਉਣੀ ਆ। ਬੱਕਰੀ ਆ ਦੋਸਤੋ।
ਬਾਈ, ਪਿੰਡ ਕਿਹੜਾ ਆਪਣਾ? ਸਰਾਵਾਂ। ਸਰਾਵਾਂ ਹੀ ਆ ਬਾਈ ਦਾ ਪਿੰਡ ਵੀ ਸਰਾਵਾਂ ਹੀ ਆ। ਠੀਕ ਆ। ਬਿੱਟੂ ਭਾਗਤ ਨੇ ਇੱਕ ਹੋਰ ਪੱਠ ਵੇਚੀ ਆ, ਪਹਿਲਾਂ ਦੋ ਪਹਿਲਾਂ ਵੇਚੀਆਂ
ਪੱਠਾਂ ਵੇਚ ਕੇ ਤੇ ਨਾਲ ਹੀ ਤੀਜੀ ਬੱਕਰੀ ਵੇਚਤੀ।
ਨਾਲ ਦੀ ਨਾਲ ਇੱਥੇ ਖਰੀਦੀ ਤੇ ਇੱਥੇ ਹੀ ਵੇਚਤੀ ਆ, ਇਹਦੇ ਇਹ ਕੰਮ ਆ। ਠੀਕ ਹੈ ਜੀ, ਬਹੁਤ ਵਧੀਆ ਬਾਈ।
ਬਾਤ ਕਰਦੇ ਆ ਕੀ ਮੁੱਲ ਕੀਤਾ ਸੀ ਤੇ ਕਿੰਨੇ ਦਾ ਸੌਦਾ ਹੋਇਆ। ਬਾਪੂ, ਕੀ ਮੁੱਲ ਕੀਤਾ ਸੀਗਾ?
ਮੁੱਲ ਤਾਂ 12 ਕਰੀ ਜਾਂਦੇ, 8500 ਦਾ ਤੇ 8000।
8200 ਦੀ।
ਜਾਣੀ ਕਿ ਲਿਖਾਈ ਇਹਨਾਂ ਨੇ ਕਰਾਈ ਹੋਣੀ ਆ।
ਲਿਖਾਈ ਆਪੋ
ਲਿਖਾਈ ਆਪੋ ਆਪਣੀ ਆ। ਬਾਈ, ਕੀ ਨਾਮ ਸੀ ਆਪਣਾ? ਜੀਤਪਾਲ। ਜੀਤਪਾਲ ਜੀ। ਤੇ ਇਹ ਕਿੱਥੋਂ ਆਏ ਹੋ ਬਾਈ? ਅੱਛਾ, ਫਰੀਦਕੋਟ ਹੀ ਆ। ਠੀਕ ਆ। ਲੈ ਵੀ ਦੋਸਤੋ, ਆਹ ਬੱਕਰੀ ਦਾ ਸੌਦਾ ਹੋਇਆ।
ਲੈ ਵੀ ਦੋਸਤੋ, ਆਹ ਬੱਕਰੀ ਸੀ, ਇਹਦਾ ਪਹਿਲਾਂ ਵੀ ਸੌਦਾ ਚੱਲੀ ਜਾਂਦਾ ਸੀ ਤੇ ਉਦੋਂ ਜਿਹੜਾ ਸੌਦਾ ਇਹ ਸਿਰੇ ਨਹੀਂ ਚੜਿਆ ਸੀਗਾ। ਉਦੋਂ ਖਰੀਦਦਾ ਸੀ ਕਾਲਾ।
ਮੰਨ ਕੇ ਚਲੋ ਵੀ
ਤੇ ਕਾਲੇ ਨਾਲ ਸੌਦਾ ਬਣਿਆ ਨਹੀਂ ਸੀ ਘੱਟ ਕਹਿੰਦੇ ਸੀ ਪੈਸੇ ਘੱਟ ਆ, ਤਾਂ ਕਰਕੇ ਸੌਦਾ ਤੇ ਹੁਣ ਜਿਹੜਾ 8200 ਰੁਪਏ ਸੌਦਾ ਹੋ ਗਿਆ ਤੇ ਲਿਖਾਈ ਦੋਸਤੋ ਜਿਹੜੀ ਆਪੋ ਆਪਣੀ ਆ।
ਤੇ ਪਰ ਹੁਣ
ਸਾਰੇ ਦੋਸਤਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਜੀ।